ਸੂਬੇ 'ਚ ਵਗ ਰਹੇ ਨਸ਼ੇ ਦੇ ਛੇਵੇਂ ਦਰਿਆ ਨੂੰ ਠੱਲ੍ਹ ਪਾਉਣ ਦੇ ਲਈ ਚਾਹੇ ਪੁਲਿਸ ਵੱਲੋਂ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ, ਪਰ ਉਸ ਦੇ ਬਾਵਜੂਦ ਨਸ਼ਾ ਤਸਕਰਾਂ ਵੱਲੋਂ ਆਪਣੇ ਇਸ ਕੰਮ ਨੂੰ ਲਗਾਤਾਰ ਜਾਰੀ ਰੱਖਿਆ ਹੋਇਆ ਹੈ, ਜਿਸ ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਗਾ ਸਕਦੇ ਹੋ ਕਿ ਰੋਜ਼ਾਨਾ ਕਈ ਪਰਿਵਾਰ ਇਸ ਨਸ਼ੇ ਦੀ ਭੇਟ ਚੜ੍ਹ ਰਹੇ ਨੇ। ਅਤੇ ਅਜਿਹਾ ਹੀ ਇੱਕ ਮਾਮਲਾ ਪਠਾਨਕੋਟ ਵਿਖੇ ਵੇਖਣ ਨੂੰ ਮਿਲਿਆ, ਜਿੱਥੇ ਇੱਕ ਮਾਂ ਨੇ ਆਪਣੀ ਜੀਵਨ ਲੀਲਾ ਇਸ ਕਰਕੇ ਸਮਾਪਤ ਕਰ ਲਈ ਕਿਉਂਕਿ ਉਸਦਾ ਬੇਟਾ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਸੀ ਅਤੇ ਅਕਸਰ ਘਰ ਵਿੱਚ ਪੈਸੇ ਦੀ ਮੰਗ ਕਰਦਾ ਸੀ। ਪੈਸੇ ਨਾ ਦੇਣ ਤੇ ਆਪਣੇ ਆਪ ਨੂੰ ਮਾਰਨ ਦੀਆਂ ਧਮਕੀਆਂ ਦਿੰਦਾ ਸੀ ਅਤੇ ਰੋਜ਼ ਦੇ ਇਸ ਕਾਰੇ ਤੋਂ ਤੰਗ ਆ ਕੇ ਅੱਜ ਨਸ਼ੇੜੀ ਪੁੱਤ ਦੀ ਮਾਂ ਨੇ ਜ਼ਹਿਰੀਲਾ ਪਦਾਰਥ ਨਿਗਲ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲਿਆ। ਇਸ ਸੰਬੰਧੀ ਜਦ ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਦਾ ਬੇਟਾ ਨਸ਼ੇ ਦਾ ਆਦੀ ਸੀ, ਜਿਸ ਵਜ੍ਹਾ ਨਾਲ ਘਰ ਪੈਸਿਆਂ ਲਈ ਅਕਸਰ ਉਹ ਝਗੜਦਾ ਰਹਿੰਦਾ ਸੀ, ਜਿਸ ਤੋਂ ਦੁਖੀ ਹੋ ਕੇ ਅੱਜ ਉਹਨਾਂ ਦੀ ਪਤਨੀ ਨੇ ਜ਼ਹਿਰੀਲਾ ਪਦਾਰਥ ਨਿਗਲ ਕੇ ਆਤਮ ਹੱਤਿਆ ਕਰ ਲਈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਬਸ ਮੇਰੇ ਮੁੰਡਾ ਹੈਗਾ, ਇੱਕੋ ਇੱਕ ਮੁੰਡਾ ਸੀ ਬਸ ਹੈਗਾ ਸੈਲ ਅਵਤਾਰ ਸਿੰਘ। ਉਹਨੇ ਮੈਨੂੰ ਬੜੇ 10 ਸਾਲ ਤੋਂ ਦੁਖੀ ਕੀਤਾ ਹੈਗਾ। ਨਸ਼ੇ ਕਰਦਾ, ਚੋਰੀਆਂ ਕਰਦਾ, ਬਸ ਘਰ ਦੀ ਲੜਾਈ ਕਲੇਸ਼ ਪਾਉਂਦਾ, ਰਾਤੀ 2-2 ਵਜੇ ਤੱਕ ਸੌਂਦਾ ਨਹੀਂਗਾ ਤੇ ਨਾ ਸਾਨੂੰ ਸੌਣ ਦਿੰਦਾ। ਤੇ ਹਾਂ, ਹੁਣ ਬਸ ਕੱਲ੍ਹ ਉਹਨੇ ਕਲੇਸ਼ ਮਾਂ ਦੇ ਨਾਲ ਪਾਇਆ, ਮੈਨੂੰ 500 ਦੇ, ਮੈਨੂੰ 1000 ਦੇ, ਸਵੇਰੇ ਲੈ ਗਿਆ, ਸ਼ਾਮੀ ਲੈ ਗਿਆ, ਪਰਸੋਂ ਲੈ ਗਿਆ। ਕਮਾ ਕੇ ਨਹੀਂ ਮੇਰੇ ਕੋਲ ਨਹੀਂ, ਕਹਿੰਦਾ ਮੈਂ ਲੱਗਾ ਮਰਨ ਲੱਗਾ, ਫਿਰ ਮੈਂ ਆਪਣੇ ਆਪ ਨੂੰ ਲੱਗਾ ਮੈਂ ਚਾਕੂ ਮਾਰਨ। ਉਹ ਕਹਿੰਦੇ ਤੂੰ ਕੀ ਮਰਨਾ, ਮੈਂ ਮਰ ਜੇ ਤੂੰ ਦੁਖੀ ਹਾਂ, ਰੋਜ਼ ਰੋਜ਼ ਦੇ ਕਲੇਸ਼ ਤੋਂ ਮੈਂ ਤੰਗ ਆ ਗਈ ਹਾਂ, ਮੈਂ ਆਪਣੀ ਜਾਨ ਛੁਡਾਉਣੀ, ਮੈਂ ਨਹੀਂ ਜੀਣਾ ਬਸ ਤੈਨੂੰ ਦੇਖ ਕੇ, ਸਿੱਧੀ ਗੱਲ।
ਫਿਰ ਕੀ ਕੀਤਾ ਉਹਨਾਂ ਵੱਲੋਂ? ਜ਼ਹਿਰੀਲੀ ਚੀਜ਼ ਖਾ ਲਈ ਗਈ?
ਉਹਨੇ ਜਿਹੜੀ ਚੀਜ਼ ਖਾ ਲਈ, ਇਹਨੇ ਕਦੇ ਛੁਰੀ ਲਈ ਸੀਗੀ, ਮੈਂ ਆਪਣੀ ਨਸ ਵੱਢਣ ਲੱਗਾ, ਮੈਂ ਇਹ ਕਰਨ ਲੱਗਾ ਵਾ ਜੀ। ਉਹਨੇ ਕਹਿੰਦਾ ਉਹਨੇ ਆਪਣੇ ਆਪਣੇ ਬਸ ਉਹਨੇ ਆਪਣੇ ਨਾਲ ਹੀ ਗੋਲੀ ਕੱਢ ਕੇ ਖਾ ਗਈ ਬਸ।
ਉਹਨੇ ਕੀ ਛੁਰੀ ਮਾਰਨੀ, ਉਹਨੇ ਪਹਿਲਾਂ ਆਪਣਾ ਹੀ ਕੰਮ।
ਕਿੰਨੇ ਦਿਨ ਦੀ ਕਹਿੰਦੀ ਵੀ ਮਰ ਜਾਣਾ, ਮਰ ਜਾਣਾ, ਮਰ ਜਾਣਾ, ਮੈਨੂੰ ਨਾ ਦੁਖੀ ਕਰ, ਮੈਂ ਤੇਰੇ ਤੋਂ ਬਹੁਤ ਬਹੁਤ ਦੁਖੀ ਹਾਂ। ਪਿਓ ਵੀ ਦੁਖੀ, ਮੈਂ ਵੀ ਦੁਖੀ ਹਾਂ। ਸਾਰਾ ਦਿਨ ਕੰਮ ਕਰਦੇ, ਮਿਹਨਤ ਕਰਦੇ, ਮਰਦੇ ਪਏ ਸਵੇਰ ਤੋਂ ਲੈ ਕੇ ਰਾਤ ਤੱਕ। ਤੂੰ ਨਹੀਂ ਕੰਮ ਕਰਦਾ, ਕੁਛ ਨਹੀਂ ਕਰਦਾ, ਵਿਹਲਾ ਫਿਰਦਾ ਪਿਆ ਮੈਂ। ਆਪਣੇ ਜੋਗਾ ਹੀ ਹੋ ਜਾ, ਆਪਣੇ ਜੋਗਾ ਕਮਾ ਲੈ, ਆਪਣੇ ਪੇਟ ਪਾਲ ਲੈ ਕਮ ਸੇ ਕਮ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਹਾਂਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਨੇ ਸਾਡਾ ਪੂਰਾ ਪੂਰਾ ਸਾਡਾ ਸਾਥ ਪੂਰਾ ਦਿੱਤਾ ਹੈਗਾ।
ਪੁਲਿਸ ਨੇ ਸਾਥ ਸਾਡਾ ਦਿੱਤਾ, ਉਹ ਸਾਰੇ ਸਾਥ
ਹਸਪੀਟਲ ਗਏ ਆਏ, ਗਏ ਸਵੇਰੇ ਗਏ, ਸ਼ਾਮੀ ਗਏ, ਸਵੇਰ ਦੇ ਉੱਥੇ ਗਏ, ਉਹਨੇ ਕਾਰਵਾਈ ਕੀਤੀ ਹੈ।
ਸਵੇਰ ਦੇ ਦੌੜੇ ਸਾਡੇ।
ਤੇ ਮੈਂ ਇਹੀ ਕਿਹਾ, ਮੈਂ ਆਪਣੇ ਮੁੰਡੇ ਬੜੇ ਦੁਖੀ ਸਾਂ, ਪਰੇਸ਼ਾਨ ਸਾਂ। ਸਾਡੀ ਧਰਮ ਪਤਨੀ ਨੇ ਉਹਦੇ ਕੋਲ ਦੁਖੀ ਹੋ ਕੇ ਦਵਾਈ ਖਾਧੀ ਬਸ।
ਮੁੰਡੇ ਤੇ ਮਾਮਲਾ ਦਰਜ ਕੀਤਾ ਪੁਲਿਸ?
ਹਾਂਜੀ, ਪੁਲਿਸ ਅਦਾਲਤ ਕਰਾਇਆ ਸੀ।
ਕਿਆ ਅਰੈਸਟ ਕੀਤਾ ਉਹਨੇ?
ਹਾਂਜੀ, ਅਰੈਸਟ ਕੀਤਾ ਸਰ।
ਅਰੈਸਟ ਹੈ ਜੀ ਹੁਣ ਅੰਦਰ ਹੀ।